ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਚੜੈਕ ਮੰਡੀ ਦੀ ਬਣਾ ਰਹੇ ਹਾਂ ਜੀ, ਜਿਹਨੂੰ ਜ਼ਿਲ੍ਹਾ ਤੇ ਤਹਿਸੀਲ ਪੈਂਦਾ ਜੀ ਮੋਗਾ। ਕਈ ਵੀਰ ਪੁੱਛਦੇ ਹੁੰਦੇ ਕਿ ਚੜੈਕ ਮੰਡੀ ਕਿੱਥੇ ਲੱਗਦੀ। ਪਿੰਡ ਚੜੈਕ ਜੀ ਨੇੜੇ ਮੋਗੇ ਦੇ ਰਹਿ ਜਾਂਦੀ ਹੈ। ਮੋਗੇ ਤੋਂ ਜਿਹੜਾ ਚੜੈਕ ਰੋਡ ਆਉਂਦਾ, ਉਸ ਤੇ ਮੰਡੀ ਲੱਗਦੀ ਹੈ ਜੀ। ਵੀਡੀਓ ਨੂੰ ਪੂਰੀ ਦੇਖਿਓ, ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਓ ਜੀ। ਆਹ ਇੱਕ ਮਾਲੀ ਆਇਆ ਸੀਗਾ ਜੀ ਟੌਪ ਦਾ, ਨੀਲੀ ਰਾਵੀ ਦਾ, ਸਾਰੀਆਂ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਨੇ, ਕੁੰਡਾ, ਸੈਂਗਾ, ਵੇਲ, ਲੈਂਥ, ਵਜਨ ਵਜੂਦ ਦਾ ਟੌਪ ਦੇ ਪੱਖ ਤੋਂ ਆ ਜੀ। ਚੰਗੀਆਂ ਚੀਜ਼ਾਂ ਵੀ ਮਿਲ ਜਾਂਦੀਆਂ ਇੱਥੇ, ਮਾਲੀ ਵੀ ਮਿਲ ਜਾਂਦੇ ਆ ਤੇ ਟੌਪ ਦੀਆਂ ਕੱਟੀਆਂ ਵੀ ਮਿਲ ਜਾਂਦੀਆਂ ਨੇ ਜੀ। ਪਰ ਤੁਹਾਨੂੰ ਵੀਰੇ ਆਉਣਾ ਜ਼ਰੂਰ ਪੈਣਾ ਜੀ ਇੱਥੇ। ਬਾਕੀ ਤੁਸੀਂ ਮਾਲੀ ਦੀ ਕੁਆਲਿਟੀ ਚੈੱਕ ਕਰ ਲਓ ਜੀ। ਤੇ ਇਹ ਵੀ ਕੋਈ ਸੱਜਣ ਵੇਚਣ ਲਈ ਲੈ ਕੇ ਆਇਆ ਸੀਗਾ ਤੇ ਯੂਪੀ ਵਾਲਿਆਂ ਨੂੰ ਸੇਲ ਕਰ ਦਿੱਤਾ ਗਿਆ। ਤੇ ਆਹ ਦੇਖ ਲਓ ਜੀ ਕੱਟੀਆਂ ਚਾਰ ਐਗਤੀ ਯਾਰ, ਜ਼ਿਆਦਾਤਰ ਕੱਟੀ ਜੀ ਮੁਰਾਚੀ ਆਈ ਸੀਗੀ। ਟੌਪ ਕੁਆਲਿਟੀ ਦੀਆਂ ਚਾਰ ਕੱਟੀਆਂ ਨੇ। ਜਿਹੋ ਜਿਹੇ ਤੁਸੀਂ ਰੇਟ ਲਾਉਣਾ ਜੀ, ਉਹੋ ਜਿਹਾ ਇੱਥੋਂ ਆਪਾਂ ਨੂੰ ਪਸ਼ੂ ਮਿਲ ਜਾਂਦਾ ਜੀ। ਜੇ ਜਿਵੇਂ ਬੂਰੇ ਦੇ ਸ਼ੌਕੀਨ ਆ ਕੋਈ ਵੀਰ, ਤੇ ਬੂਰਾ ਮਾਲੀ ਵੀ ਇੱਥੇ ਵਿਕ ਕੇ ਜਾਂਦਾ ਸੀਗਾ। ਇਹ ਕੋਈ ਸੱਜਣ ਰੱਖਣ ਵਾਲਾ ਲੈ ਗਿਆ ਵੀਰੇ, ਕਿਉਂਕਿ ਲੱਦਿਆ ਹੋਇਆ ਇਹ ਲੈ ਕੇ ਜਾਂਦੇ ਸੀਗੇ ਤੇ ਮੈਂ ਜਾਂਦੇ ਦੀ ਵੀਡੀਓ ਕਵਰ ਕਰ ਲਈ ਜੀ। ਤੇ ਨਾਲ ਇੱਕ ਕੋਈ ਸੱਜਣ ਕਾਟੂ ਮਾ ਕੱਟੀ ਲੈ ਗਿਆ ਜੀ, ਤੇ ਇਹ ਵੀ ਇੱਥੇ ਵਿਕਣੀ ਆਈ ਸੀਗੀ। ਆਪਣੀ ਵੀਡੀਓ ਦੇਖ ਕੇ ਸੱਜਣ ਪਹੁੰਚਿਆ ਸੀਗਾ ਜੀ, ਆਪਾਂ ਨੂੰ ਮਿਲਿਆ ਵੀ। ਧੰਨਵਾਦ ਉਸ ਵੀਰ ਦਾ ਜਿਹੜੇ ਆਪਣੀ ਵੀਡੀਓ ਵੇਖ ਕੇ ਇੱਥੋਂ ਮਾਲ ਲੈ ਕੇ ਗਏ ਆ ਜੀ, ਤੇ ਉਹ ਵੀ ਕਮੈਂਟ ਜ਼ਰੂਰ ਕਰ ਦਿਓ ਜੀ। ਬਾਕੀ ਕੱਟੀਆਂ ਤੁਸੀਂ ਦੇਖ ਸਕਦੇ ਹੋ, ਚੰਗੀਆਂ ਤੋਂ ਚੰਗੀਆਂ ਕੱਟੀਆਂ, ਇਹ ਵੱਡੀਆਂ ਆ ਜਾਂਦੀਆਂ, ਲਗਭਗ ਇਹਨਾਂ ਦੀ ਉਮਰ ਪੰਦਰਾਂ ਸੋਲਾਂ ਮਹੀਨੇ ਆ ਜੀ। ਤੇ ਆਹ ਇੱਕ ਟੌਪ ਦਾ ਜੈਡ ਬਲੈਕ ਮਾਲੀ ਚੈੱਕ ਕਰੋ ਜੀ, ਕੁਆਲਿਟੀ ਮਾਲੀ ਦੀ। ਇਹ ਵੀ ਵੀਰੇ ਯੂਪੀ ਵਾਲਿਆਂ ਵੱਲੋਂ ਖਰੀਦ ਲਿਆ ਗਿਆ। ਜੇ ਕੋਈ ਮਾਲੀ ਰੱਖਣ ਦਾ ਸ਼ੌਕੀਨ ਹੋਵੇ ਤਾਂ ਉਹਨਾਂ ਨੂੰ ਵੀ ਇੱਥੋਂ ਚੰਗੇ ਮਾਲੀ ਮਿਲ ਸਕਦੇ ਤੇ ਕੱਟੀਆਂ ਵੀ ਮਿਲ ਸਕਦੀਆਂ, ਛੋਟੀਆਂ, ਵੱਡੀਆਂ, ਜਿਹੋ ਜਿਹੀ ਤੁਹਾਨੂੰ ਪਸੰਦ ਆ ਜੀ ਉਹੋ ਜਿਹੀ ਤੁਸੀਂ ਜਾਇਜ਼ ਰੇਟ 'ਚ ਲੈ ਸਕਦੇ ਆ ਜੀ ਇੱਥੋਂ, ਕਿਉਂਕਿ ਕਾਫੀ ਗਿਣਤੀ 'ਚ ਆਉਂਦੀਆਂ ਹੁੰਦੀਆਂ ਕੱਟੀਆਂ ਜੀ। ਤੇ ਜਿਵੇਂ ਮੰਨ ਲਓ ਆਹ ਝੋਟੀ ਆ ਗਈ ਹੈ ਜੀ, ਇਹ ਝੋਟੀ ਲੋਕਲ ਵੀਰ ਕੋਈ ਸੇਲ ਕਰਨ ਵਾਸਤੇ ਲੈ ਕੇ ਆਇਆ ਸੀਗਾ, ਪਤਾ ਨਹੀਂ ਕੀ ਕਾਰਨ ਸੀਗਾ ਜੀ, ਪਰ ਝੋਟੀ ਚੰਗੀ ਸੀਗੀ। ਵੀਰ ਕਹਿੰਦਾ ਕਿ ਪਸ਼ੂ ਜ਼ਿਆਦਾ ਤਾਂ ਵੇਚਣ ਆਏ ਆ ਜੀ, ਗੱਲਬਾਤ ਤੋਂ ਪਤਾ ਲੱਗਿਆ। ਤੇ ਬਾਕੀ ਤੁਸੀਂ ਆਪਦੀ ਸਮਝ ਪਰਖ ਨਾਲ ਲੈਣਾ ਹੁੰਦਾ ਜੀ ਪਸ਼ੂ। ਕੋਈ ਵੀਰ ਆਪਦੀ ਸਾਂਭ ਸੰਭਾਲ ਨਾਲ ਕੱਲ੍ਹ ਨੂੰ ਜੇ ਗੱਭਣ ਰਹਿੰਦੀ ਹੈ ਤਾਂ ਟੌਪ ਦੀ ਝੋਟੀ ਅੱਜ ਤੁਹਾਨੂੰ ਐਵੇਂ ਵਾਂਗੂ ਹੀ ਮਿਲ ਜਾਣੀ ਆ। ਆਹ ਛੋਟੇ ਬੱਚੇ ਆ ਜੀ, ਵਿੱਚ ਕੱਟੇ ਵੀ ਇਹਨਾਂ ਦੇ, ਕੁਛ ਕੱਟੀਆਂ ਨੇ ਵੀ। ਇਹ ਸਭ ਯੂਪੀ ਵਾਲਿਆਂ ਵੱਲੋਂ ਖਰੀਦ ਲਏ ਗਏ। ਜੇ ਕਿਸੇ ਨੇ ਥੋੜ੍ਹੇ ਪੈਸੇ ਲਾਉਣੇ ਆ ਤਾਂ ਉਹਨਾਂ ਵਾਸਤੇ ਇਹ ਚੀਜ਼ ਚੰਗੀ ਆ। ਤੇ ਇੱਕ ਵੀਰੇ ਬੇਨਤੀ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ 'ਤੇ ਸੈੱਟ ਕਰ ਲਿਓ ਜੀ, ਕਿਉਂਕਿ ਤੁਹਾਡੇ ਵਾਸਤੇ ਆਪਾਂ ਸਪੈਸ਼ਲ ਚੰਗੀਆਂ ਚੰਗੀਆਂ ਵੀਡੀਓ ਕਵਰ ਕਰੀਦੀਆਂ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਤੇ ਆਹ ਕੁਛ ਤੋਕੜ ਮੱਝਾਂ ਤੇ ਕੁਛ ਇੱਕ ਸਾਈਡ ਤੇ ਝੋਟੀ ਖੜੀ ਆ, ਚੈੱਕ ਕਰ ਸਕਦੇ ਹੋ। ਦੁੱਧੋਂ ਡਰਾਈ ਆ, ਬਾਈ ਕਹਿੰਦਾ ਦੁੱਧੋਂ ਹਟ ਗਈ ਤੇ ਆਪਾਂ ਤਾਂ ਕਰਕੇ ਇੱਥੇ ਵੇਚਤੀ ਆ। ਜੇ ਕੋਈ ਸਾਂਭਣ ਵਾਲਾ ਲੈ ਜੇ ਤਾਂ ਚੀਜ਼ ਮਾੜੀ ਨਹੀਂ। ਇੱਧਰਲੀ ਸਾਈਡ ਤੇ ਵੀ ਕੁਛ ਕੱਟੀਆਂ ਨੇ ਜੀ, ਇਹ ਛੋਟੀਆਂ ਕੱਟੀਆਂ ਆ ਜਾਂਦੀਆਂ ਨੇ ਜੀ, ਇਹ ਵਿਕੀਆਂ ਹੋਈਆਂ ਨੇ ਯੂਪੀ ਵਾਲਿਆਂ ਵੱਲੋਂ ਆ। ਤੁਸੀਂ ਦੇਖ ਸਕਦੇ ਹੋ ਰੰਗ ਲਾਇਆ ਵਾ, ਇਹ ਸਾਰੀ ਉਹਨਾਂ ਵੱਲੋਂ ਖਰੀਦ ਲਈ ਗਈ ਹੈ। ਤੇ ਇੱਕ ਹੋਰ ਮਾਲੀ ਆ ਵੀਰੇ, ਚੈੱਕ ਕਰੋ। ਇੱਕ ਯਾਰ ਮਾਲੀ ਕਾਫੀ ਗਿਣਤੀ 'ਚ ਆਏ ਸੀ ਤੇ ਚੰਗੇ ਚੰਗੇ ਆਏ ਸੀਗੇ, ਤੇ ਕੁਛ ਕੁ ਦੀ ਵੀਡੀਓ ਤਾਂ ਮੈਂ ਕਵਰ ਕਰ ਲਈ ਆ ਤੇ ਵੀਰੇ ਕੁਛ ਕੁ ਰਹਿ ਗਈ ਆ। ਇਹ ਇੱਕ ਮਾਧਿਅਮ ਹੁੰਦਾ ਵੀਰੇ ਆਪਣਾ ਤੁਹਾਨੂੰ ਛੋਟੀ ਛੋਟੀ ਡਿਟੇਲ ਦੇਣ ਦਾ ਜੀ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਕਿਹੋ ਜਿਹਾ ਪਸ਼ੂ ਮੰਡੀ 'ਚ ਪਹੁੰਚਦਾ ਏ। ਤੇ ਵੀਰੇ ਖਰੀਦਣ ਵਾਸਤੇ ਤੁਹਾਨੂੰ ਇੱਥੇ ਪਹੁੰਚਣਾ ਹੀ ਪੈਣਾ ਏ। ਡੇਟਾਂ ਤੁਸੀਂ ਨੋਟ ਕਰ ਲਓ ਜੀ, ਚਾਰ ਤਰੀਕ, ਅੱਠ, ਨੌ ਤਰੀਕ, ਚਾਰ ਤੇ ਨੌ, ਅਠਾਰਾਂ ਤੇ ਛੱਬੀ, ਇਹ ਚਾਰ ਦਿਨ ਮੰਡੀ ਲੱਗਦੀ ਹੈ ਵੀਰੇ। ਮੋਰਨਿੰਗ ਮੋਰਨਿੰਗ ਮੰਡੀ ਲੱਗਦੀ ਆ ਗਿਆਰਾਂ ਕੁ ਵਜੇ ਦੇ ਤੀਕਰ, ਉਸ ਤੋਂ ਬਾਅਦ ਆਉਣ ਦਾ ਕੋਈ ਫਾਇਦਾ ਨਹੀਂ। ਆਹ ਕੁਛ ਮਾਲੀ ਜੀ ਤੇ ਕੁਛ ਝੋਟੀਆਂ, ਇਹ ਵੀ ਯੂਪੀ ਵਾਲਿਆਂ ਵੱਲੋਂ ਖਰੀਦ ਲਈਆਂ ਗਈਆਂ ਨੇ ਜੀ। ਇਹ ਸਾਈਡ 'ਤੇ ਬੰਨ੍ਹ ਲੈਂਦੇ ਹੁੰਦੇ ਆ ਵੀਰ। ਤੇ ਇਹ ਜੇ ਇਹਨਾਂ 'ਚ ਤੁਹਾਨੂੰ ਨਗ ਪਸੰਦ ਆਉਂਦਾ ਤਾਂ ਤੁਸੀਂ ਲਿਜਾ ਸਕਦੇ ਹੁੰਦੇ ਆ ਇਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ, ਕਿਉਂਕਿ ਇਹਨਾਂ ਨੇ ਨਫਾ ਲੈਣਾ ਹੁੰਦਾ ਵੀਰੇ, ਤੇ ਉਸ ਤੋਂ ਬਾਅਦ ਇਹ ਦੇ ਦਿੰਦੇ ਹੁੰਦੇ ਆ ਪਸ਼ੂ। ਬਾਕੀ ਤੁਸੀਂ ਆ ਜਿਹੜੀਆਂ ਗੱਡੀਆਂ ਦੇਖ ਰਹੇ ਹੋ, ਇਹ ਸਾਰੀਆਂ ਇਹ ਭਰ ਕੇ ਜਾਣੀਆਂ ਜੀ ਇਸ ਮੰਡੀ ਤੋਂ। ਕਾਫੀ ਗੈਮ ਗਿਣਤੀ 'ਚ ਇਸ ਵਾਰ ਪਹੁੰਚਿਆ ਜੀ ਪਸ਼ੂ ਇੱਥੇ। ਲਓ ਜੀ, ਆ ਵੀ ਕਰ ਲਓ ਚੈੱਕ। ਤੇ ਵੀਰੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਬਾਕੀ ਤੁਸੀਂ ਇੱਥੇ ਆ ਕੇ ਆਪਦੀ ਪਸੰਦ ਦਾ ਕੋਈ ਵੀ ਪਸ਼ੂ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।